ਪੈਲ ਮੁੰਡੇ ਦੀ ਦੇਖਦੇ ਵੀ ਗਗਨਦੀਪ ਸਿੰਘ ਦੁੱਲੇ ਦੀ ਪਈ ਹੋਈ ਕਬੱਡੀ ਦੇ। ਇਧਰੇ ਪਾਸੇ ਇੰਡੀਆ ਦੀ ਟੀਮ, ਇੰਡੀਆ ਦੀ ਟੀਮ ਮਨੀਸ਼ ਬਲਹਾਰਾ ਐਨ ਕੋਸ਼ਿਸ਼ ਚੱਲਦੀ ਹੋਈ ਫੜਾ ਗੁੱਟ। ਕਬੱਡੀ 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 ਕਬੱਡੀ, ਆ ਗੁੱਟ ਦੀ ਫੜਾਈ ਕਹਿੰਦੇ ਬਾਜ਼ੀ ਜੰਡ ਦੀ, ਆ ਜੱਫਾ ਲਾ ਕੇ ਕਾਲਜੇ ਜੋ ਪਾਉਂਦੀ ਠੰਡ ਸੀ, ਉਹ ਜਿਹਾ ਅੰਦਾਜ਼। ਇਹ ਹੈ ਨੌਜਵਾਨ ਮਨੀਸ਼ ਭੋਲੇ ਵਾਲੀ ਬਿੱਟੂ ਦੀ ਟੀਮ ਹੈ।
ਮੁਬਾਰਕਾਂ ਨੇ ਓਏ, ਉਹ ਮੁਬਾਰਕਾਂ ਵੱਡਿਆ ਤੈਨੂੰ। ਆਓ ਜੋ ਚਾਹਿਆ ਉਹ ਕਰਕੇ ਦਿਖਾਇਆ। ਕਾਲਾ ਕਹਿੰਦਾ ਇੱਕ ਸੁਪਨਾ ਸੀ, ਪਰ ਸੁਪਨੇ ਉਹ ਨਹੀਂ ਜੋ ਸਾਊਂਡ ਤੇ ਆਉਂਦੇ ਆ। ਕਾਲਾ ਕਹਿੰਦਾ ਸੁਪਨੇ ਦਾ ਉਹ ਹੈ।
ਉਹਨਾਂ ਦੀ ਸਿਫਤ ਕਰਨੀ ਬਣਦੀ ਹੈ, ਕਦਰ ਕਰਾਂਗੇ ਕਦਰ ਰਹੂਗੀ। ਆ ਕਬੱਡੀ ਮੈਦਾਨ ਦੇ ਵਿੱਚ ਬੱਲੇ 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 ਬੱਲੇ, ਧਾਕੜ ਗੋਗੜੀਆ, ਧਾਕੜ ਗੋਗੜੀਆ ਕੋਸ਼ਿਸ਼ ਕਰਦਾ ਡੱਕ ਲੈਣ ਦੀ। ਆ ਨੇਰੀ ਸਾਹ ਆ ਦੁੱਲਾ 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 ਦੇ ਧਾਕੜ, ਦੁੱਲਾ ਦੇ ਧਾਕੜ, ਕਬੱਡੀ ਕਬੱਡੀ ਹੋਈ ਪਈ ਤੇ
ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ ਤੇ ਬਾਹਰੋਂ ਪੰਜਾ ਤੁਸੀਂ ਹੋਰ ਪਾਸੇ ਲੈ ਤੁਰੇ ਯਾਰ। ਲਓ ਸਾਹਮਣੇ ਫਿਰ ਉਸਤਾਦ ਜੀ ਆ ਜਾਓ।
ਲਓ ਇਧਰ ਉਧਰ ਦੇਖਦੇ ਵੀ ਹਲਕੇ ਹਲਕੇ ਹਾਸਿਆਂ ਦੀ ਗੱਲ ਆ। ਇਧਰ ਖੇਡ ਕਬੱਡੀ ਦੀ ਆ ਸ਼ੀਲੂ, ਸ਼ੀਲੂ ਤੇ ਦੁੱਲਾ, ਸ਼ੀਲੂ ਤੇ ਦੁੱਲਾ, ਸ਼ੀਲੂ ਤੇ ਦੁੱਲਾ, ਹੀਰਾ ਕਬੱਡੀ ਦਾ ਅਨਮੱਲਾ। ਕਬੱਡੀ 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 ਕਬੱਡੀ, ਆ ਹਾ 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 ਹਾ। ਸ਼ੀਲੂ ਤਾਂ ਸ਼ੀਲੂ ਹੀ ਹੈ। ਰਹੀ ਤਾੜੀਆਂ ਲੋਕ ਵਜਾਉਂਦੇ ਰਹਿਣ, ਤੇਰਾ ਹੀ ਖਿਡਾਰੀ ਬਣ ਜਾਵੇ ਹਰ ਪੰਜਾਬੀ ਮਾਂ ਦਾ ਜਾਇਆ ਨਹੀਂ।
ਚਾਰ ਨੇ ਇੰਡੀਆ ਦੀ ਟੀਮ ਵੱਲੋਂ ਖੇਡਦੇ ਆ। ਸ਼ੀਲੂ ਬੁਲਾਰਾ ਇਸ ਵੇਲੇ ਕਰੂ ਕਮਾਲ, ਆਹ ਲੱਗੂ ਜ਼ੋਰ, ਉਖੜਦੇ ਪੈਰ, ਪਾਕੜੀ ਵਾਲਾ ਕਬੱਡੀ ਕੱਪ। ਅਸ਼ਕ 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 ਅਸ਼ਕ।
ਕਬੱਡੀ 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 ਕਬੱਡੀ। ਸਵਾਦ ਕਬੱਡੀ ਦਾ, ਅੱਜ ਦੁੱਖ ਟੁੱਟ ਰਿਹਾ
ਓ ਬਾਗੜੀਆਂ, ਕੀ ਹਾਲ ਚਾਲ ਹੈ?
ਓ ਰਿਪੋਰਟਾਂ ਓਕੇ ਆ।